ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਅਜਿਹੀ ਸਬਜ਼ੀ ਦੱਸਾਂਗੇ, ਜੇਕਰ ਤੁਹਾਡੇ ਕੋਲ ਰੋਟੀ ਖਾਣ ਲਈ ਕੋਈ ਸਬਜ਼ੀ ਨਹੀਂ ਹੈਗੀ ਤਾਂ ਤੁਸੀਂ ਇੰਸਟੈਂਟ ਇਹ ਸਬਜ਼ੀ ਬਣਾ ਸਕਦੇ ਹੋਗੇ। ਉਹਦੇ ਲਈ ਆਪਾਂ ਅਦਰਕ ਲਿਆ ਹੋਇਆ, ਇੱਕ ਪਿਆਜ਼ ਲਿਆ ਹੋਇਆ, ਥੋੜ੍ਹੀਆਂ ਜਿਹੀਆਂ ਕਲੀਆਂ ਲਸਣ ਦੀਆਂ ਲਈਆਂ ਹੋਈਆਂ ਤੇ ਇੱਧਰ ਆਪਾਂ ਸੁੱਕਿਆ ਹੋਇਆ ਕੜ੍ਹੀ ਪੱਤਾ ਤੇ ਹਰੀਆਂ ਮਿਰਚਾਂ ਲਈਆਂ ਹੋਈਆਂ ਨੇਗੀਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਤੇ ਹੁਣ ਆਪਾਂ ਕੁੰਡੇ ਦੇ ਵਿੱਚ ਪਾ ਕੇ ਜਿੱਦਾਂ ਆਪਾਂ ਚਟਨੀ ਬਣਾਉਂਦੇ ਹੁੰਦੇ ਆ, ਉੱਦਾਂ ਆਪਾਂ ਇਹਨਾਂ ਦਾ ਪੇਸਟ ਤਿਆਰ ਕਰਾਂਗੇ। ਇਹਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ। ਸਰਦੀ ਦੇ ਵਿੱਚ ਇਹ ਬਹੁਤ ਜ਼ਿਆਦਾ ਵਧੀਆ ਹੁੰਦੀ ਆ ਸਬਜ਼ੀ, ਇਹ ਸਾਨੂੰ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਆ। ਜੀ ਹੁਣ ਆਪਾਂ ਸਾਰਾ ਜਿਹੜਾ ਪੇਸਟ ਆ ਕੁੰਡੇ ਦੇ ਵਿੱਚ ਐਡ ਕਰ ਲਿਆ ਤੇ ਹੁਣ ਆਪਾਂ ਇਹਨੂੰ ਘੋਟੇ ਦੀ ਹੈਲਪ ਦੇ ਨਾਲ ਕੁੱਟ ਕੇ ਇਹਦਾ ਪੇਸਟ ਬਣਾਵਾਂਗੇ। ਚੰਗੀ ਤਰ੍ਹਾਂ ਜਿੱਦਾਂ ਆਪਾਂ ਚਟਨੀ ਬਣਾਉਂਦੇ ਆ, ਉਦੋਂ ਵੀ ਬਰੀਕ ਬਣਾਵਾਂਗੇ। ਪੈਨ ਜਿਹੜਾ ਧੋ ਕੇ ਰੱਖ ਲਿਆ ਸੀ ਇੰਡਕਸ਼ਨ ਤੇ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਇਹ ਸਬਜ਼ੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਟੇਸਟੀ ਸੁਪਰ ਟੇਸਟੀ ਬਣਦੀ ਆ। ਤੇ ਆਪਾਂ ਦੇਸੀ ਘਿਓ ਐਡ ਕਰ ਲਿਆ। ਘਿਓ ਦੇ ਵਿੱਚ ਐਡ ਕਰਾਂਗੇ ਇੱਕ ਚਮਚਾ ਜੀਰਾ ਤੇ ਇੱਧਰ ਜਿਹੜਾ ਆਪਾਂ ਕੁੰਡੇ ਦੇ ਵਿੱਚ ਪੇਸਟ ਬਣਾਇਆ ਗਾ, ਤੇ ਹੁਣ ਆਪਾਂ ਇਹਨੂੰ ਘਿਓ ਦੇ ਵਿੱਚ ਐਡ ਕਰਾਂਗੇ। ਇਹ ਆਪਾਂ ਨੂੰ ਜਿਹੜਾ ਬਣਾਉਣਾ ਪੈਣਾ, ਇਹ ਆਪਾਂ ਨੂੰ ਲੋ ਫਲੇਮ ਤੇ ਬਣਾਉਣਾ ਪੈਣਾ, ਕਿਉਂਕਿ ਇਹ ਬਹੁਤ ਜਲਦੀ ਨਾ ਨੀਚੇ ਪੈਨ ਵਗੈਰਾ ਦੇ ਨਾਲ ਚਿਪਕ ਜਾਂਦਾ ਗਾ। ਆਪਾਂ ਸਾਰਾ ਪੇਸਟ ਕੁੰਡੇ ਦੇ ਵਿੱਚੋਂ ਪੈਨ ਦੇ ਵਿੱਚ ਐਡ ਕਰ ਲਾਂਗੇ। ਬਣਾਇਆ ਹੋਇਆ ਪੇਸਟ ਆਪਾਂ ਸਾਰਾ ਐਡ ਕਰ ਲਿਆ ਸੀਗਾ ਤੇ ਆਪਾਂ ਨੂੰ ਨਾ ਇਹਨੂੰ ਬਹੁਤ ਚੰਗੀ ਤਰ੍ਹਾਂ ਪਕਾਉਣਾ ਪੈਣਾ। ਜੇਕਰ ਇਹ ਕੱਚਾ ਜਿਹਾ ਰਹਿ ਜੇ ਫਿਰ ਸਬਜ਼ੀ ਦਾ ਟੇਸਟ ਵਧੀਆ ਨਹੀਂ ਬਣਦਾ। ਤੇ ਪਕਾਵਾਂਗੇ ਆਪਾਂ ਇਹਨੂੰ ਲੋ ਫਲੇਮ ਤੇ, ਤੇ ਆਪਾਂ ਨੂੰ ਪਕਾਉਣਾ ਇਹ ਬਹੁਤ ਵਧੀਆ ਤਰੀਕੇ ਨਾਲ ਪਊਗਾ, ਪੂਰਾ ਬਰਾਊਨ ਕਰਕੇ। ਉਹਨਾਂ ਨੂੰ ਵੀ ਆਪਾਂ ਵਿੱਚ ਹੀ ਐਡ ਕਰਕੇ ਇਹਨਾਂ ਦੇ ਨਾਲ ਹੀ ਆਪਾਂ ਪਕਾਵਾਂਗੇ। ਜੀ ਇੱਧਰ ਆਪਾਂ ਧਨੀਏ ਦੀਆਂ ਡੰਡੀਆਂ ਕੱਟੀਆਂ ਹੋਈਆਂ, ਅੱਗੋਂ ਧਨੀਆ ਆਪਾਂ ਬਾਅਦ 'ਚ ਐਡ ਕਰਾਂਗੇ। ਤੇ ਇੱਧਰ ਆਪਣਾ ਪੇਸਟ ਹਾਫ ਫਰਾਈ ਹੋ ਚੁੱਕਿਆ, ਇਹਦੇ ਵਿੱਚ ਆਪਾਂ ਕੱਟੀਆਂ ਹੋਈਆਂ ਧਨੀਏ ਦੀਆਂ ਡੰਡੀਆਂ ਐਡ ਕਰਾਂਗੇ ਤੇ ਇਹਨੂੰ ਵੀ ਆਪਾਂ ਨਾਲ ਹੀ ਇਹਦੇ ਇਹਨਾਂ ਦੇ ਫਰਾਈ ਕਰਾਂਗੇ ਚੰਗੀ ਤਰ੍ਹਾਂ। ਇਹ ਆਪਾਂ ਧਨੀਆ ਪਾਉਣ ਤੋਂ ਪਹਿਲਾਂ ਐਡ ਕਰ ਦੇਣੀਆਂ ਨੇ। ਹਾਫ ਫਰਾਈ ਆਪਣਾ ਪੇਸਟ ਹੋ ਚੁੱਕਿਆ, ਪਰ ਹਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਵੀ ਫਰਾਈ ਕਰਾਂਗੇ, ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੇਕਰ ਇਹ ਕੱਚਾ ਜਿਹਾ ਰਹਿ ਜੇ ਤਾਂ ਇਹਦਾ ਟੇਸਟ ਵਧੀਆ ਨਹੀਂ ਆਉਂਦਾ। ਪੇਸਟ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਫਰਾਈ ਹੋ ਚੁੱਕਿਆ ਗਾ। ਹੁਣ ਆਪਾਂ ਇਹਦੇ ਵਿੱਚ ਲੂਣ, ਮਿਰਚ, ਹਲਦੀ, ਮਸਾਲਾ ਐਡ ਕਰਾਂਗੇ। ਤੁਸੀਂ ਮਿਰਚ ਨੂੰ ਸਕਿੱਪ ਵੀ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਹਰੀਆਂ ਮਿਰਚਾਂ ਪਾਈਆਂ ਹੋਈਆਂ ਆਪਾਂ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਐਡ ਕਰਕੇ ਇਹਨੂੰ ਆਪਾਂ ਥੋੜ੍ਹਾ ਜਿਹਾ ਟਾਈਮ ਹੋਰ ਪਕਾਵਾਂਗੇ। ਚੰਗੀ ਤਰ੍ਹਾਂ ਜਿਹੜਾ ਲੂਣ, ਮਿਰਚ, ਹਲਦੀ ਵਗੈਰਾ ਆਪਾਂ ਪਾਇਆ ਉਹ ਚੰਗੀ ਤਰ੍ਹਾਂ ਪੱਕ ਜਾਵੇ।
ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਐਡ ਕਰਤਾ ਸੀ ਤੇ ਹੁਣ ਆਪਾਂ ਪੰਜ ਮਿੰਟ ਜਿਹੜਾ ਕਿ ਪਾਣੀ ਐਡ ਕਰਕੇ ਮਸਾਲਾ ਬਣਿਆ, ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਫਿਰ ਇਹ ਨੂਣ ਮਿਰਚ ਜਿਹੜਾ ਕਿ ਚੰਗੀ ਤਰ੍ਹਾਂ ਵਿੱਚ ਰਲ ਜਾਂਦਾ। ਤੇ ਹੁਣ ਆਪਾਂ ਇਹਨੂੰ ਪੰਜ ਮਿੰਟ ਵਧੀਆ ਚੰਗੀ ਤਰ੍ਹਾਂ ਭੁੰਨ ਲਵਾਂਗੇ ਮਸਾਲੇ ਨੂੰ। ਸਬਜ਼ੀ ਦਾ ਮਸਾਲਾ ਉਹ ਚੰਗੀ ਤਰ੍ਹਾਂ ਫਰਾਈ ਹੋ ਚੁੱਕਿਆ, ਇਹਦੀ ਸਮੈਲ ਵੀ ਜਿਹੜੀ ਦੂਰ ਦੂਰ ਤੱਕ ਜਾ ਰਹੀ ਹੈਗੀ। ਹੁਣ ਆਪਾਂ ਗੈਸ ਦਾ ਫਲੇਮ ਜਿਹੜਾ ਥੋੜ੍ਹਾ ਜਿਹਾ ਘੱਟ ਕਰ ਲਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਦੁੱਧ। ਹਾਂਜੀ, ਇਹਦੇ ਵਿੱਚ ਆਪਾਂ ਦੁੱਧ ਐਡ ਕਰਤਾ। ਇਹਦੇ ਵਿੱਚ ਦੁੱਧ ਐਡ ਕਰਕੇ ਹੀ ਟੇਸਟੀ ਬਣਦੀ ਹੈਗੀ, ਦੁੱਧ ਐਡ ਕਰਨ ਤੋਂ ਬਿਨਾਂ ਇਹ ਟੇਸਟੀ ਨਹੀਂ ਲੱਗਦੀਗੀ। ਆਪਾਂ ਇਹਦੇ ਵਿੱਚ ਦੁੱਧ ਐਡ ਕਰਤਾ ਤੇ ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਨੂੰ ਇੱਕ ਉਬਾਲਾ ਜਿਹਾ ਆਉਣ ਦੇਵਾਂਗੇ, ਤੇ ਨਹੀਂ ਇੱਦਾਂ ਫਿਰ ਦੁੱਧ ਦਾ ਟੇਸਟ ਕੱਚਾ ਜਿਹਾ ਫੀਲ ਹੁੰਦਾ ਗਾ। ਤੇ ਹੁਣ ਆਪਾਂ ਇਹਨੂੰ ਇੱਕ ਉਬਾਲਾ ਜਿਹਾ ਆਉਣ ਦੇਵਾਂਗੇ ਦੁੱਧ ਨੂੰ ਐਡ ਕਰਨ ਤੋਂ ਬਾਅਦ। ਜੀ, ਦੁੱਧ ਐਡ ਕਰਨ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਰਾ ਕੱਟਿਆ ਹੋਇਆ ਧਨੀਆ, ਤੇ ਦੁੱਧ ਦੇ ਨਾਲ ਨਾਲ ਆਪਾਂ ਥੋੜ੍ਹਾ ਜਿਹਾ ਧਨੀਏ ਨੂੰ ਵੀ ਪਕਾ ਲਵਾਂਗੇ। ਜਦੋਂ ਦੁੱਧ ਨੂੰ ਉਬਾਲਾ ਜਿਹਾ ਆ ਗਿਆ, ਫਿਰ ਆਪਾਂ ਗੈਸ ਦਾ ਜਿਹੜਾ ਫਲੇਮ ਆ ਉਹ ਆਫ ਕਰ ਦਿਆਂਗੇ। ਦੇਖ ਸਕਦੇ ਹੋ ਸਬਜ਼ੀ ਨੂੰ ਆਪਣੀ ਨੂੰ ਚੰਗੀ ਤਰ੍ਹਾਂ ਉਬਾਲ ਆ ਗਿਆ, ਦੁੱਧ ਆਪਾਂ ਜਿਹੜਾ ਪਾਇਆ ਸੀ ਉਹ ਪੱਕ ਗਿਆ ਤੇ ਹੁਣ ਆਪਾਂ ਗੈਸ ਦਾ ਫਲੇਮ ਆਫ ਕਰ ਦਿਆਂਗੇ ਤੇ ਸਬਜ਼ੀ ਆਪਣੀ ਖਾਣ ਲਈ ਬਣ ਕੇ ਬਿਲਕੁਲ ਤਿਆਰ ਆ। ਨਾਲ ਜੇਕਰ ਤੁਸੀਂ ਦੋ ਰੋਟੀਆਂ ਖਾਂਦੇ ਹੋ ਤਾਂ ਇਹਦੇ ਨਾਲ ਤੁਸੀਂ ਚਾਰ ਰੋਟੀਆਂ ਖਾਓਗੇ ਤੇ ਸਰਦੀ ਦੇ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਆ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਜਿਹੀ ਰੈਸਪੀ ਦੇ ਨਾਲ।